ਆ ਜਿੰਨੇ ਵੀ ਹੈ ਦਰਸ਼ਨੀ ਭਲਵਾਨ ਖੜੇ ਕੀਤੇ ਹੋਏ, ਇਹਨਾਂ ਨੂੰ ਇਕੱਲੇ ਆਰਡਰ ਆਉਂਦੇ ਆ, ਆ ਕਠਪੁਤਲੀਆਂ ਵਾਂਗੂ ਉਹਦੇ ਬਾਅਦ ਨੱਚਣ ਲੱਗ ਜਾਂਦੇ ਆ। ਭਗਵੰਤ ਮਾਨ ਵੀ ਸੀਐਮ ਨਹੀਂ ਹੈ, ਕੱਲੇ ਕਾਗਜ਼ 'ਚ ਹੈ। ਅਸਲੀ ਸੀਐਮ ਕੇਜਰੀਵਾਲ ਹੈ। ਮੈਂ ਤਾਂ ਆਪਣੇ ਪੰਜਾਬੀਆਂ ਤੇ ਬੜਾ ਹੈਰਾਨ ਹੁੰਦਾ। ਮਤਲਬ ਪਹਿਲਾ ਸੂਬਾ ਹੈ ਜਿਹਨੇ ਆਪਣਾ ਸਰਕਾਰ ਆਪਣੀ ਨਹੀਂ ਬਣਾਈ, ਆਊਟਸੋਰਸ ਕਰਤੀ। ਅੱਜ ਜਿਹੜੀ ਅਸਲੀਅਤ ਹੈ ਕਿ ਆ ਜਿੰਨੇ ਕੈਬਨਿਟ ਮਿਨਿਸਟਰ ਹੈ, ਇਹਨਾਂ ਕੋਲੇ ਕੋਈ ਅਥਾਰਟੀ ਨਹੀਂ ਫੈਸਲਾ ਕਰਨ ਦੀ। ਫੈਸਲਾ ਕਰਨ ਵਾਸਤੇ ਕੇਜਰੀਵਾਲ ਨੇ ਸਿਸੋਡੀਆ ਤੇ ਜੈਨ ਇਹਨਾਂ ਨੂੰ ਭੇਜਿਆ। ਮਹਿਕਮੇ ਵੰਡਦੇ ਆ ਤੇ ਇੱਥੇ ਹੀ ਰਹਿੰਦੇ ਆ, ਉਹ ਫੈਸਲਾ ਕਰਦੇ ਆ। ਤੇ ਪਰ ਉਹਨਾਂ ਦਾ ਫੈਸਲਾ ਇੱਕੋ ਇੱਕ ਹੈ। ਉਹਨਾਂ ਦਾ ਕੋਈ ਇੰਟਰਸਟ ਪੰਜਾਬ ਨਹੀਂ ਹੈ, ਕੋਈ ਇੰਟਰਸਟ ਯੂਨੀਵਰਸਿਟੀ ਨਹੀਂ ਹੈ, ਕੋਈ ਇੰਟਰਸਟ ਜੌਬ ਕਰਨਾ ਨਹੀਂ ਹੈ। ਉਹਨਾਂ ਨੇ ਪੰਜਾਬ ਨੂੰ ਇੱਕ ਪੈਸਾ ਇਕੱਠਾ ਕਰਨ ਦਾ ਸਾਧਨ ਬਣਾਇਆ। ਤੁਸੀਂ ਕਹਿੰਦੇ ਆ ਕਿ ਪੈਸਾ ਹੈ ਨਹੀਂ, ਆ ਕਹਿੰਦੇ ਆ ਕਿ ਸਾਡੇ ਕੋਲ ਪੈਸਾ ਕਰਜ਼ਾ ਹੈ। ਐਡਵਰਟਾਈਜ਼ਮੈਂਟ ਤੇ ਮੈਂ ਤੁਹਾਨੂੰ ਅੱਜ ਦੱਸਦਾ, ਕੱਲੇ ਐਡਵਰਟਾਈਜ਼ਮੈਂਟ ਤੇ ਜਦੋਂ ਸਾਡੀ ਸਰਕਾਰ ਸੀ, ਸਾਡਾ ਪੂਰੇ ਸਾਲ ਦਾ ਖਰਚਾ ਆਉਂਦਾ ਸੀ 30 ਕਰੋੜ ਕੋਈ ਪੂਰੇ ਸਾਲ 'ਚ। ਇਹਨਾਂ ਦਾ ਖਰਚਾ 1000 ਕਰੋੜ ਸਾਲ ਦਾ ਹੈ, 4000 ਕਰੋੜ ਰੁਪਇਆ। ਆ ਕੱਲੇ ਇਸ਼ਤਿਹਾਰ ਇੱਥੇ ਨਹੀਂ, ਤੁਸੀਂ ਨਾਗਾਲੈਂਡ ਚਲੇ ਜਾਓ, ਨਾਗਾਲੈਂਡ ਦੇ ਅਖਬਾਰ 'ਚ ਵੀ ਭਗਵੰਤ ਮਾਨ ਦੇ ਆਪ ਦਾ ਇਸ਼ਤਿਹਾਰ ਹੋਊਗਾ, "Paid by people of Punjab." ਉੱਥੇ ਕਹਿਣਗੇ ਅਸੀਂ 1000 ਰੁਪਇਆ ਲੜਕੀਆਂ ਨੂੰ ਦੇਤਾ, ਅਸੀਂ ਇਹ ਦੇਤਾ, ਉਹ ਤਾਂ ਉਹਨਾਂ ਨੂੰ ਨਾਗਾਲੈਂਡ ਵਾਲਿਆਂ ਨੂੰ ਕੀ ਪਤਾ, ਇੱਥੇ ਆ ਕੇ ਥੋੜੀ ਜਾ ਕੇ ਪੁੱਛਣਗੇ। ਆਹ ਯੂਜ਼ ਕਰ ਰਹੇ ਆ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਸਾਧਨ ਇੱਥੇ ਇਕੱਠਾ ਕਰਨ ਤੇ। ਇਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਜੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਤੁਸੀਂ ਸਾਰੇ ਨੌਜਵਾਨ ਆ, ਤੁਸੀਂ ਭਾਵੇਂ ਜੋ ਮੈਂ ਕਹੂੰਗਾ ਤੁਸੀਂ ਗੂਗਲ ਕਰਕੇ ਰਿਸਰਚ ਵੀ ਕਰਿਓ ਤਾਂ ਤੁਹਾਨੂੰ ਆਈ ਓਪਨਰ ਹੋਊਗਾ। ਜੋ ਕੁਝ ਵੀ ਬਣਿਆ ਪੰਜਾਬ 'ਚ, ਜਦੋਂ ਮੈਂ ਕਹਿ ਰਿਹਾ ਨਾ ਜੋ ਕੁਝ, ਮੇਰਾ ਮਤਲਬ ਹੈ ਜੋ ਕੁਝ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਮੈਂ ਐਗਜ਼ਾਮਪਲ ਦਿੰਦਾ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ, ਥੀਨ ਡੈਮ, ਪੌਂਗ ਦਾ ਦੂਜਾ ਜਿਹੜਾ ਸ਼ਾਹਪੁਰ ਕੰਡੀ ਡੈਮ, ਸਾਰੇ ਡੈਮ ਅਕਾਲੀ ਦਲ ਨੇ ਬਣਾਏ। ਸਾਰੇ ਥਰਮਲ ਪਲਾਂਟ ਪੰਜਾਬ ਦੇ 100% ਬਣਾਏ ਅਕਾਲੀ ਦਲ ਨੇ ਇਕੱਲੇ।
15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਟਿਊਬਵੈੱਲ ਕਨੈਕਸ਼ਨ ਦਿੱਤੇ ਅਕਾਲੀ ਦਲ ਦੀ ਸਰਕਾਰਾਂ, ਪਰ ਰਿਕਾਰਡ ਕੱਢ ਕੇ ਦੇਖ ਲਓ। ਜਿੰਨਾ ਰੋਡ ਨੈਟਵਰਕ ਹੈ, 4 ਲੇਨ ਐਕਸਪ੍ਰੈਸ, ਸਾਰਾ ਬਣਾਉਣ ਵਾਲਾ ਹੀ ਅਕਾਲੀ ਦਲ ਹੈ। ਆ ਤੁਹਾਡੇ ਸਾਹਮਣੇ ਸਾਰੀ ਮੈਂ ਹੀ ਸ਼ੁਰੂ ਕੀਤੇ ਸਾਰੇ। ਮੇਰਾ ਜੇ ਕਹਿਣ ਦਾ ਭਾਵ ਕੀ ਹੈ, ਫਰਕ ਹੈ ਸਾਡੇ 'ਚ ਤੇ ਇਹਨਾਂ 'ਚ। ਆ ਸਾਡੇ ਵਾਸਤੇ ਘਰ ਹੈ, ਪੰਜਾਬ ਆਪਣਾ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਸਾਨੂੰ ਤੁਹਾਡਾ ਦਰਦ ਪਤਾ ਹੈ, ਸਾਨੂੰ ਪਤਾ ਕਿ ਆਪਣੇ ਮੁੰਡੇ ਹੈ, ਆਪਣੇ ਬੱਚੇ ਹੈ, ਇਹਨਾਂ ਨੂੰ ਇੱਥੇ ਹੀ ਜੌਬ ਕ੍ਰੀਏਟ ਕਰਨਾ ਹੈ, ਇੱਥੇ ਹੀ ਇਹਨਾਂ ਨੂੰ ਅਸੀਂ ਇੰਡਸਟਰੀ ਲੈ ਕੇ ਆਉਣੀ ਹੈ, ਇੱਥੇ ਹੀ ਅਸੀਂ ਐਗਰੀਕਲਚਰ ਵਧਾਉਣਾ ਹੈ। ਅਸੀਂ ਹੋਰ ਕਿਤੇ ਸੋਚਦੇ ਨਹੀਂ। ਜਿਹੜੀਆਂ ਦੂਜੀਆਂ ਨੈਸ਼ਨਲ ਪਾਰਟੀਆਂ ਹੈ, ਉਹਨਾਂ ਦਾ ਇੰਟਰਸਟ ਕਲੈਸ਼ ਕਰਦਾ ਹੈ। ਜੇ ਪੰਜਾਬ ਤੇ ਹਰਿਆਣੇ ਵਿੱਚ ਕੋਈ ਸਮੱਸਿਆ ਆ ਜਾਏ, ਕਿਤੇ ਨਹੀਂ ਪੰਜਾਬ ਦਾ ਹਿੱਸਾ ਲੈਣਗੇ ਜਾਂ ਯੂਪੀ ਦਾ, ਅਸੀਂ ਤਾਂ ਲੈਣਾ ਹੀ ਇਕੱਲਾ ਪੰਜਾਬ ਦਾ। ਸੋ ਜਿਹੜਾ ਮੈਂ ਕਹਿਣ ਆ ਰਿਹਾ, ਪਹਿਲੀ ਗੱਲ, ਤੁਸੀਂ ਮੁਲਾਜ਼ਮ, ਤੁਸੀਂ ਗੱਲਾਂ ਕਰ ਰਹੇ ਹੋ ਜਿੰਨੇ, ਤੁਸੀਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਪੁੱਛ ਲਓ, ਜਦੋਂ ਦੇ ਨੌਕਰੀ ਚ ਆਏ ਹੈ, ਜਿੰਨੇ ਵੀ ਪੇ ਕਮਿਸ਼ਨ ਬਣਾਏ ਗਏ ਹੈ, ਸਾਰੇ ਹੀ ਅਕਾਲੀ ਦਲ ਨੇ ਬਣਾਏ ਤੇ ਸਾਰੇ ਇੰਪਲੀਮੈਂਟ ਵੀ ਅਕਾਲੀ ਦਲ ਨੇ ਕੀਤੇ, ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਉਹਨਾਂ ਦੀਆਂ ਸਰਕਾਰਾਂ 5-5 ਸਾਲ ਟੱਪ ਜਾਂਦੀਆਂ ਸੀ, ਪਰ ਇੰਪਲੀਮੈਂਟ ਨਹੀਂ ਕਰਦੇ ਸੀ, ਨਾ ਲਾਉਂਦੇ ਸੀ। ਜਦੋਂ ਆਉਂਦੇ ਸੀ, ਅਕਾਲੀ ਦਲ ਲਾਉਂਦਾ ਸੀ ਤੇ ਅਕਾਲੀ ਦਲ ਦਿੰਦਾ ਸੀ। ਆਹ ਜਿਹੜੀ ਜੌਬਸ ਦੀ ਗੱਲ ਕਰ ਰਹੇ ਹੋ, ਤੁਹਾਡੀਆਂ ਪੋਸਟਾਂ ਮੈਂ ਦੇਖ ਰਿਹਾ 50-60%, ਕਿਸੇ ਚੀਜ਼ ਤੇ 90% ਹੈ, ਮਤਲਬ ਐਵਰੇਜ ਤੁਹਾਡੀ 60-65%, 70% ਤੱਕ ਪੋਸਟਾਂ ਖਾਲੀ ਪਈ ਹੈ। ਪੰਜਾਬ ਦਾ ਸੂਬਾ ਹੋਏ, ਤੁਸੀਂ ਸਾਰਾ ਕੁਛ ਹੀ ਮਾਰਕੀਟ ਕਮੇਟੀਆਂ ਰਾਹੀਂ ਪਰਚੇਜ਼ ਹੋਏ, ਸੇਲ ਹੋਏ, ਤੇ ਤੁਸੀਂ ਦੇਖ ਲਓ 91% ਮਾਰਕੀਟ ਕਮੇਟੀਆਂ ਦੇ ਸੈਕਟਰੀ ਹੈ ਨਹੀਂ, ਫਿਰ ਕਿਵੇਂ ਚੱਲਣਗੀਆਂ ਮਾਰਕੀਟ ਕਮੇਟੀਆਂ? ਝੋਨਾ ਆਇਆ, ਸਾਰਾ ਸਾਰਾ ਸਿਸਟਮ ਹੀ ਆਪਣਾ ਐਗਰੀਕਲਚਰ ਬੇਸਡ ਹੈ, ਤੇ ਜਿਹੜੀ ਸਟੇਟ ਐਗਰੀਕਲਚਰ ਬੇਸਡ ਹੈ, ਉੱਥੇ ਤਾਂ ਆਪਾਂ ਕੋਈ ਰੱਖਦੇ ਨਹੀਂ। ਇਹਨਾਂ ਨੂੰ ਫੋਕਸ ਨਹੀਂ ਪਤਾ ਕੀ ਕਰਨਾ, ਨਹੀਂ ਕਰਨਾ। ਤੁਸੀਂ ਰਿਕਾਰਡ ਦੇਖ ਲਓ, ਬਾਦਲ ਸਾਹਿਬ ਦੀ ਸਰਕਾਰ, ਅਸੀਂ ਤਕਰੀਬਨ 2.5 ਲੱਖ ਸਰਕਾਰੀ ਨੌਕਰੀ ਦਿੱਤੀ ਸੀ, 2.5 ਲੱਖ। ਹੁਣ ਕੀ ਹੋ ਰਿਹਾ, ਜਿਹੜੇ ਸਰਕਾਰੀ ਨੌਕਰੀਆਂ ਥੋੜੀਆਂ ਜਿਹੜੀਆਂ ਰੂਟੀਨ ਚ ਆਉਂਦੀਆਂ, 50% ਜੌਬਸ ਬਾਹਰੋਂ ਆਊਟ ਆਫ ਸਟੇਟ ਤੋਂ ਲੈ ਰਹੇ ਆ। ਜਿਹੜਾ ਰੂਲ ਸੀ ਪਹਿਲੇ ਅਸੀਂ ਬਦਲਿਆ ਸੀ ਪੰਜਾਬ ਵਾਲਾ, ਇਹਨੇ ਕੈਂਸਲ ਕਰਕੇ, ਕਿਉਂਕਿ ਇਹਨਾਂ ਨੇ ਹਰਿਆਣੇ 'ਚ ਵੀ ਆਪਣਾ ਨਾਮ ਉੱਥੇ ਕਹਿ ਕੇ ਅਸੀਂ ਪੰਜਾਬ ਨੌਕਰੀ ਦੇਵਾਂਗੇ, ਰਾਜਸਥਾਨ ਵੀ ਕਹਿ ਗਏ ਆ, ਦੂਜੇ ਸੂਬੇ। ਸੋ ਹੁਣ ਜਿਹੜੇ ਜੌਬਸ ਹੈ, ਇਹਨਾਂ ਨੂੰ ਓਪਨ ਕਰਤਾ, ਕੋਈ ਮਰਜ਼ੀ ਆ ਗਈ। ਅਸੀਂ ਕਿਹਾ ਸੀ ਪੰਜਾਬ ਦੀ ਗਵਰਨਮੈਂਟ ਜੌਬ ਇਕੱਲੇ ਪੰਜਾਬੀਆਂ ਵਾਸਤੇ ਹੈ, ਜਿਹੜੇ ਇਹਨਾਂ ਨੇ ਚੇਂਜ ਕੀਤਾ। ਆਹ ਤਾਂ ਹਾਲਾਤ ਇਹਨਾਂ ਦੀ ਲਾਇਲਟੀ ਐਕਸਪ੍ਰੈਸ। ਸੋ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਐਵੇਂ ਤੁਸੀਂ ਗਰਮੀ 'ਚ ਬੈਠੇ ਮਰੀ ਬਹਿਣ ਦਾ ਫਾਇਦਾ ਨਹੀਂ। ਇੱਕੋ ਇੱਕ ਕੰਮ ਕਰੋ, ਆਪਣੀ ਪਾਰਟੀ ਲਿਆਓ ਵਾਪਸ, ਤਾਂ ਬਚਾਂਗੇ। ਮੈਂ ਕੋਈ ਸਿਆਸੀ ਭਾਸ਼ਣ ਨਹੀਂ ਦੇ ਰਿਹਾ, ਮੈਂ ਐ ਨਾ ਮੈਂ ਕੋਈ ਸਿਆਸੀ ਗੱਲ ਨਹੀਂ ਕਰ ਰਿਹਾ, ਮੈਂ ਮੈਰਿਟ ਤੇ ਗੱਲ ਕਰ ਰਿਹਾ। ਜੇ ਬਚਣਾ ਅੱਜ ਪੰਜਾਬ ਨੇ, ਅੱਜ 10 ਸਾਲ ਬਰਬਾਦ ਹੋ ਗਏ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਤੁਸੀਂ ਪਤਾ ਕਰੋ 2017 ਚ ਜਦੋਂ ਅਕਾਲੀ ਸਰਕਾਰ ਕੀ ਸੀ, ਉਦੋਂ ਕਰਜ਼ਾ ਕਿੰਨਾ ਸੀ। ਕਰਜ਼ਾ ਡਿਪੈਂਡ ਹੁੰਦਾ that to GDP ratio ਨਾਲ। ਜਦੋਂ ਅਸੀਂ ਆਏ 2007 ਵਿੱਚ, ਉਦੋਂ 48% ਡੈਟ ਸੀ ਪੰਜਾਬ ਦਾ ਜੀਡੀਪੀ ਨਾਲ। ਜਦੋਂ ਅਸੀਂ ਛੱਡਿਆ, ਅਸੀਂ 32% ਤੇ ਘਟਾ ਕੇ ਲੈ ਗਏ ਤੇ ਅੱਜ ਫਿਰ ਤੋਂ 50 ਤੋਂ ਉੱਤੇ ਟੱਪ ਗਿਆ। ਮੈਂ ਕਿਉਂ ਕਹਿ ਰਿਹਾ? ਕਿਉਂਕਿ ਆ ਜਿਹੜੀਆਂ ਗਵਰਨਮੈਂਟਸ ਹੈ, ਆ ਇੱਥੇ ਇਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਕੰਮ ਕਰਨ ਵਾਸਤੇ ਲੋਕਾਂ ਦਾ ਬਾਰੇ ਸੋਚਦੇ ਨਹੀਂ। ਵੱਡੇ ਬਾਦਲ ਸਾਹਿਬ ਨੂੰ ਪੰਜ ਵਾਰ ਕਿਵੇਂ ਬਣੇ ਮੁੱਖ ਮੰਤਰੀ? ਕਿਉਂਕਿ ਲੋਕਾਂ ਦੇ ਫੇਥ ਸੀ, ਉਹ ਜੋ ਕਹਿੰਦੇ ਸੀ ਕਰਦੇ ਸੀ। ਤੁਸੀਂ ਸਾਡਾ ਮੈਨੀਫੈਸਟੋ ਪੜ੍ਹ ਲਓ, ਜੋ ਕਮਿਟਮੈਂਟ ਕਹੀ ਅਸੀਂ ਪੂਰੀ ਕੀਤੀ, ਕਿਉਂਕਿ ਅਸੀਂ ਰਹਿਣਾ ਇੱਥੇ ਹੈ, ਅਸੀਂ ਜਿਉਣਾ ਇੱਥੇ ਹੈ। ਆ ਕਾਂਗਰਸ ਨੂੰ ਕੀ, ਇੱਕ ਲੀਡਰ ਬਦਲ ਕੇ ਹੋਰ ਨੂੰ ਕਹਿ ਦੇਣਗੇ, ਉਹ ਚੱਲ ਗਿਆ, ਤੂੰ ਤਾਂ ਤੇਰੀ ਬਦਨਾਮੀ ਹੋ ਗਈ, ਤੂੰ ਪਾਸੇ ਹਟ ਜਾ। ਸੋ ਜਿਹੜੀ ਹੈ ਜੌਬਸ ਦੀ ਗੱਲ ਹੈ, ਮੈਂ ਵੀ ਤੁਹਾਡੇ ਨਾਲ ਕਮਿਟਮੈਂਟ ਹੈ, ਜੇ ਪ੍ਰਮਾਤਮਾ ਮਿਹਰ ਕਰੇ, ਮੌਕਾ ਦਿੰਦਾ ਹੈ, ਸਾਡੀ ਪ੍ਰਾਇੋਰਟੀ, ਮੇਰੀ ਸਰਕਾਰ ਦੀ ਪ੍ਰਾਇੋਰਟੀ ਐਗਰੀਕਲਚਰ ਹੈ। ਅੱਜ ਕੱਲ ਟੈਕਨੋਲੋਜੀ ਇੰਨੀ ਵੱਧ ਗਈ, ਅੱਜ ਕੱਲ ਐਗਰੀਕਲਚਰ ਜਿਹੜਾ ਪੰਜਾਬ ਦਾ ਨੁਕਸਾਨ ਹੋ ਰਿਹਾ, ਆਪਾਂ ਕੱਲਾ ਕਣਕ ਤੇ ਝੋਨੇ ਤੇ ਬੈਠੇ ਆ। ਆਪਾਂ ਨੂੰ ਹਾਈ ਟੈਕ ਐਗਰੀਕਲਚਰ ਦੀ ਲੋੜ ਹੈ।
ਆਪਾਂ ਸਾਰਿਆਂ ਨੇ ਦੇਖਿਆ ਕਿ ਹੜ੍ਹਾਂ ਵਿੱਚ ਜਿੱਥੇ ਅੱਧਾ ਪੰਜਾਬ ਡੁੱਬ ਗਿਆ, ਜਿਨ੍ਹਾਂ ਦੇ ਕੋਲ ਸੱਤਾ ਸੀਗੀ ਉਹ ਜਾ ਕੇ ਹਸਪਤਾਲ 'ਚ ਦਾਖਲ ਹੋ ਗਏ, ਜਿਨ੍ਹਾਂ ਦੇ ਕੋਲ ਪ੍ਰਸ਼ਾਸਨ ਸੀਗਾ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਸੀ, ਜਿਨ੍ਹਾਂ ਦੇ ਕੋਲ ਕਰੋੜਾਂ ਦਾ, ਅਰਬਾਂ ਦਾ ਖਜ਼ਾਨਾ ਹੈਗਾ, ਉਸ ਖਜ਼ਾਨੇ ਨੂੰ ਕਿਸੇ ਨੂੰ ਨਹੀਂ ਨਜ਼ਰ ਆਇਆ। ਲੇਕਿਨ ਜਿਸ ਪਾਰਟੀ ਦੀ ਸਰਕਾਰ 9 ਸਾਲ ਤੋਂ ਨਹੀਂ ਸੀ, ਜਿਹੜਾ Sukhbir Badal ਦੇ ਕੋਲ ਨਾ ਸਰਕਾਰ ਸੀ, ਨਾ ਪ੍ਰਸ਼ਾਸਨ ਸੀ ਤੇ ਨਾ ਹੀ ਖਜ਼ਾਨਾ ਸੀਗਾ, ਉਹਦੇ ਕੋਲ ਪੰਜਾਬ ਪ੍ਰਤੀ ਆਪਣੀ ਵਫਾਦਾਰੀ, ਪੰਜਾਬ ਪ੍ਰਤੀ ਆਪਣੀ ਸੇਵਾ, ਆਪਣੀ ਭਾਵਨਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆਈ ਕਿ ਜਿੰਨੇ ਜੋਗੇ ਹੈਗਾ, ਮੇਰਾ ਫਰਜ਼ ਬਣਦਾ ਹੈ ਕਿ ਜਦ ਮੇਰੇ ਲੋਕੀ ਡੁੱਬ ਰਹੇ ਨੇ, ਮੈਂ ਆਪਣਾ ਸਾਰਾ ਕੁਝ ਵਾਰਦਾ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ ਕੇ
ਬੋਲੇ ਸੋ ਨਿਹਾਲ।
ਜਿੰਨਾ ਮੈਂ ਕਰ ਸਕਦਾ ਮੈਂ ਕਰਾਂ। ਤੇ ਮੈਂ ਪਾਰਟੀ ਨੂੰ ਵਧਾਈ ਦਿੰਦੀ ਹਾਂ ਕਿ ਹਰੇਕ ਵਰਕਰ ਨੇ ਇਸ ਜਜ਼ਬੇ ਨੂੰ ਸਤਿਕਾਰਿਆ, ਅਪਣਾਇਆ ਤੇ ਆਪਣਾ ਯੋਗਦਾਨ ਵੀ ਪਾਇਆ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿਹੜੀ ਕਣਕ ਤੁਹਾਡੇ ਇਲਾਕੇ ਤੋਂ ਇਕੱਠੀ ਹੋਈ ਹੈ, ਉਹਦੇ ਵਿੱਚ ਵੀ ਤੁਸੀਂ ਸਾਰਿਆਂ ਨੇ ਯੋਗਦਾਨ ਪਾਇਆ ਹੋਊਗਾ। ਤੇ ਹਰ ਪੱਖੋਂ ਸਾਡੇ ਭਰਾਵਾਂ ਨੇ, ਸਾਡੇ ਵਰਕਰਾਂ ਨੇ ਆਪਣੇ ਲੋਕਾਂ ਦੀ ਮਦਦ ਵਾਸਤੇ ਇੱਕੋ ਇੱਕ ਪਾਰਟੀ ਨਜ਼ਰ ਆਈ, ਉਹ ਤੁਹਾਡੀ ਪੁਰਖਿਆਂ ਦੀ ਵਸਾਈ ਹੋਈ ਪਾਰਟੀ, ਤੁਹਾਡੇ ਪਿਓ ਦਾਦਿਆਂ ਦੇ ਖੂਨ ਪਸੀਨੇ ਨਾਲ ਸਿਰਜੀ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਸੀ। ਅੱਜ ਲੋਕਾਂ ਦੇ ਮਨਾਂ 'ਚ ਕੋਈ ਭੁਲੇਖਾ ਨਹੀਂ ਰਹਿ ਗਿਆ ਕਿ ਸਾਡੀ ਬਾਂਹ ਕੌਣ ਫੜਦਾ ਹੈ, ਸਾਡੀ ਸਾਰ ਕੌਣ ਲੈਂਦਾ ਹੈ, ਸਾਡੇ ਸੁੱਖ ਦੁੱਖ ਵਿੱਚ, ਅਮਨ ਸ਼ਾਂਤੀ ਵਿੱਚ, ਕਾਨੂੰਨ ਵਿਵਸਥਾ ਵਿੱਚ, ਵਿਕਾਸ ਵਿੱਚ, ਗਰੀਬਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ ਸੱਚਾ ਸਾਥੀ ਕੌਣ ਹੈ? ਉਹ ਆਪਣੀ ਕੇਵਲ ਆਪਣੀ ਖੇਤਰੀ ਪਾਰਟੀ ਹੈ, ਕਿਉਂਕਿ ਆਪਣੇ ਆਪਣੇ ਹੁੰਦੇ ਨੇ, ਦਿੱਲੀ ਵਾਲੇ ਕਦੇ ਆਪਣੇ ਹੋ ਨਹੀਂ ਸਕਦੇ। ਇਹ ਭਾਵੇਂ ਕਾਂਗਰਸ ਹੋਏ, ਭਾਵੇਂ ਆਮ ਆਦਮੀ ਹੋਏ ਜਾਂ ਹੋਰ ਕੋਈ ਦਿੱਲੀ ਦੀ ਪਾਰਟੀ ਹੋਏ, ਇਹ ਭੁਲੇਖਾ ਕਿਸੇ ਦੇ ਮਨ 'ਚ ਅੱਜ ਹੋਣਾ ਨਹੀਂ ਚਾਹੀਦਾ। ਕੋਈ ਨਹੀਂ ਹੁੰਦੇ। ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ। ਅੱਜ ਆਮ ਆਦਮੀ ਪਾਰਟੀ 12,000 ਕਰੋੜ ਹੜ੍ਹਾਂ ਦਾ ਪੈਸਾ ਖੁਰਦ ਬੁਰਦ ਕਰਕੇ ਖਾ ਗਈ। ਕੇਂਦਰ ਦੇ ਵੱਡੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇ, ਉਹ ਉੱਥੇ ਅਫਗਾਨਿਸਤਾਨ 'ਚ ਆਫਤ ਆ ਜਾਂਦੀ, 24 ਘੰਟਿਆਂ ਦੇ ਅੰਦਰ ਉੱਥੇ ਪੈਸੇ ਪਹੁੰਚ ਜਾਂਦੇ ਨੇ ਤੇ ਸਾਨੂੰ ਕੱਲੇ 1600 ਕਰੋੜ ਦੀ ਗੱਲ ਤੇ ਇਹ ਕੋਈ ਭੱਬਦੀ ਨਹੀਂ ਗੱਲ ਕਿ ਇੰਨੇ ਵੱਡੇ ਖਜ਼ਾਨੇ ਵਿੱਚੋਂ ਜਿੱਥੇ ਲੋੜ ਹੈ ਆ ਕੇ ਕਹਿ ਦਿੰਦੇ ਕਿ ਕਿਸਾਨਾਂ ਦਾ ਕਰਜ਼ਾ ਮਾਫ ਹੋ ਗਿਆ, ਕਿੰਨੇ ਪੈਸੇ ਬਣ ਜਾਂਦੇ। ਲੇਕਿਨ ਆਹ ਗੱਲ ਮੈਂ ਪਾਰਲੀਮੈਂਟ ਵਿੱਚ ਨਹੀਂ ਚੱਕਾਂਗੀ। ਜਿਹੜੀ ਪੰਜਾਬ ਦੀ ਗੱਲ ਹੈ, ਭਾਵੇਂ ਜੋ ਮਰਜ਼ੀ ਹੋਏ, ਉਹਨੂੰ ਇਮਾਨਦਾਰੀ ਦੇ ਨਾਲ ਚੱਕਣਾ ਸਾਡੇ ਸਾਰਿਆਂ ਦਾ ਫਰਜ਼ ਹੈ। ਇਮਾਨਦਾਰੀ ਦੇ ਨਾਲ ਤੁਹਾਡੀ ਲੜਾਈ ਲੜਨਾ ਸਾਡਾ ਫਰਜ਼ ਹੈ। ਅੱਜ ਕਾਨੂੰਨ ਵਿਵਸਥਾ ਦੇ ਹਾਲਾਤ, ਬਰਨਾਲੇ ਵਿੱਚ ਸਰਪੰਚ ਨੂੰ ਗੋਲੀ ਮਾਰ ਕੇ ਮਾਰਤਾ। ਕਿਉਂ ਮਾਰਤਾ? ਕਿਉਂਕਿ ਸਰਕਾਰ ਦੇ ਖਿਲਾਫ ਬੋਲਦਾ ਸੀ। ਸਿਆਸੀ ਲੀਡਰ ਹੋਏ, ਬਿਕਰਮ ਮਜੀਠੀਆ ਹੋਏ, ਜੇਲ੍ਹ 'ਚ ਬੰਦ ਕਰ ਦੋ, ਸਾਡੇ ਪੋਲ ਖੋਲਦਾ ਹੈ। ਨਸ਼ੇ ਬੰਦ ਹੋ ਗਏ? ਕਹਿੰਦਾ ਸੀ ਨਸ਼ੇ ਵੇਚਦਾ ਹੈ, ਲੇਕਿਨ ਕੇਸ ਕੀਤਾ ਡਿਸਪ੍ਰੋਪੋਰਸ਼ਨੇਟ ਐਸੈਟ ਦਾ, ਨਸ਼ਾ ਦਾ ਕੋਈ ਗੱਲ ਹੀ ਨਹੀਂ ਹੈ। ਬੰਦ ਕਰਕੇ ਰੱਖੋ ਬਈ, ਨਸ਼ੇ ਬੰਦ ਕਰ ਦੋ। ਤੁਹਾਡੇ 4 ਸਾਲ ਜਿਹੜਾ ਕਹਿੰਦਾ ਸੀ ਮੈਨੂੰ ਪਤਾ ਹੈ ਨਸ਼ੇ ਕਿੱਥੇ ਬਣਦੇ ਨੇ, ਨਸ਼ੇ ਕੌਣ ਵੇਚਦਾ ਹੈ, ਕਿਵੇਂ ਵਿਕਦੇ ਨੇ, ਤੇ ਫਿਰ ਅੱਜ ਨਸ਼ੇ ਬੰਦ ਕਿਉਂ ਨਹੀਂ ਹੋਏ? ਕਾਨੂੰਨ ਵਿਵਸਥਾ ਦਾ ਇਹ ਹਾਲ ਹੈ, ਨਾ ਕੋਈ ਦੁਕਾਨਦਾਰ ਆਪਣੇ ਦੁਕਾਨ 'ਚ ਸੁਰੱਖਿਅਤ, ਨਾ ਕੋਈ ਕਿਸਾਨ, ਨਾ ਕੋਈ ਇਨਸਾਨ। ਕੁਛ ਪਤਾ ਨਹੀਂ ਗੋਲੀ ਆ ਕੇ ਕੌਣ ਕਦੋਂ ਮਾਰ ਜੂਗਾ ਤੇ ਉਹ ਗਿਆ, ਉਹ ਗਿਆ। ਕਾਨੂੰਨ ਨਾਮ ਦੀ ਕੋਈ ਚੀਜ਼ ਹੀ ਨਹੀਂ। ਆ ਇੱਥੇ ਮੇਰੇ ਕੋਲ ਹੁਣੇ ਸਟੇਜ 'ਤੇ ਆ ਇੱਕ ਭਰਾ ਆਇਆ ਸੀ, ਇਹਨਾਂ ਦਾ ਮੁੰਡਾ, ਉਹ ਪਿੱਛੇ ਖੜੇ ਨੇ, ਉਹਨਾਂ ਦੀ ਭੈਣ। 12 ਦਿਨ ਹੋ ਗਏ ਰੋਂਦੇ ਫਿਰਦੇ ਨੇ ਕਿ ਸਾਡੀ ਕੋਈ ਸੁਣਵਾਈ ਹੋ ਜਾਏ। ਵਿਚਾਰੀ ਧੀ ਨੂੰ ਬੇਰਹਿਮੀ ਦੇ ਨਾਲ ਮਾਰਤਾ, ਕੋਈ ਸੁਣਵਾਈ ਨਹੀਂ ਹੋਈ, ਕੋਈ ਮਰ ਜਾਏ ਕਿਸੇ ਦੀ ਸੁਣਵਾਈ ਨਹੀਂ। ਸਾਰੀ ਪੁਲਿਸ ਕੇਜਰੀਵਾਲ ਤੇ ਭਗਵੰਤ ਮਾਨ ਦੀ ਸੁਰੱਖਿਆ ਲਈ। ਅੱਜ ਭਗਵੰਤ ਮਾਨ ਸਾਡੇ ਇਲਾਕੇ ਕਾਲਜਾ ਨਹੀਂ ਆਇਆ। ਮੈਂ ਐਸਐਸਪੀ ਨੂੰ ਫੋਨ ਕੀਤਾ ਕੋਈ ਕੰਮ ਵਾਸਤੇ, ਕਹਿੰਦੀ ਮੈਡਮ 7 ਜ਼ਿਲ੍ਹਿਆਂ ਦੀ ਪੁਲਿਸ ਮੈਂ ਬੁਲਾਈ ਹੋਈ, ਮੇਰੇ ਕੋਲ ਤਾਂ ਭੋਰਾ ਸਮਾਂ ਨਹੀਂ ਹੈਗਾ। 7 ਜ਼ਿਲ੍ਹਿਆਂ ਦੀ ਪੁਲਿਸ ਕਿ ਤੁਸੀਂ ਲੋਕੀ ਕੋਈ ਮੁੱਖ ਮੰਤਰੀ ਦੇ ਨੇੜੇ ਨਾ ਲੱਗ ਕੇ ਉਹਨੂੰ ਕੋਈ ਸਵਾਲ ਨਾ ਪੁੱਛੋ।